ਜਿਹੜੇ ਫੌਜੀ ਅਫਸਰ ਜਿਹੜੇ ਅੰਦਰ ਅਟੈਕ ਤੇ ਗਏ ਸੀ, ਇੱਕ ਪੁਲਿਸ ਛੋਟਾ ਜਿਹਾ ਅਫਸਰ ਆ ਕੇ, ਇੱਕ ਐਸਐਚਓ ਲੈਵਲ ਦਾ ਬੰਦਾ ਆ ਕੇ ਸਾਰੀ ਪੰਚਾਇਤ ਇਕੱਠੀ ਕਰਕੇ ਸਵੇਰ ਤੋਂ ਬਿਠਾਉਂਦਾ ਸੀ।
ਸਿੱਖਾਂ ਨੂੰ ਢਾਹ ਲਾਉਣ ਵਾਸਤੇ ਕੀਤਾ ਗਿਆ ਸੀ ਜਾਂ ਪੰਜਾਬ ਨੂੰ ਢਾਹ ਲਾਉਣ ਵਾਸਤੇ ਕੀਤਾ ਗਿਆ ਸੀ?
ਜਿਹੜੀ ਸੰਗਤ ਗਈ ਹੈ ਪਿੰਡਾਂ 'ਚੋਂ, ਗਰੀਬ ਵੱਡਾ ਗਿਆ, ਛੋਟਾ ਗਿਆ, ਗਰੀਬ ਗੁਰ ਗਿਆ, ਹਿੰਦੂ ਗਿਆ, ਮੁਸਲਮ ਗਿਆ।
sant jarnail singh bhindranwale ਬਾਰੇ ਗੱਲਬਾਤ ਕਰ ਰਹੇ ਸੀਗੇ, ਤੁਸੀਂ ਦੱਸਿਆ ਜਿਵੇਂ ਮੁਲਾਕਾਤ ਵੀ ਹੋਈ ਹੈ ਨਾ ਤੁਹਾਡੀ ਉਹਨਾਂ ਦੇ ਨਾਲ, ਸੋ ਕੁਝ ਹੋਰ ਗੱਲਾਂ ਬਾਤਾਂ ਉਹਨਾਂ ਬਾਰੇ ਸ਼ੇਅਰ ਕਰਨੀਆਂ ਚਾਹੋਗੇ?
ਵੇਖੋ ਜੀ, ਕੋਈ ਉਹਨਾਂ ਨੂੰ ਮਾੜਾ ਕਵੇ ਜਾਂ ਚੰਗਾ ਕਵੇ, ਅਸੀਂ ਸਿੱਖੀ ਦੇ ਜਾਂ ਗੀਤਾ ਜੀ ਦੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੱਦੇਨਜ਼ਰ ਉਹਨਾਂ ਦਾ Character ਵੇਖਦੇ ਹਾਂ। ਅਸੀਂ ਇੱਕ ਸੰਤ ਦਾ ਜਾਂ ਸਾਧੂ ਦਾ ਜਾਂ ਅਸੀਂ ਕਹਿ ਸਕਦੇ ਹਾਂ ਬਾਬੇ ਦਾ ਜਿਹੜਾ Character ਹੈ, ਪਹਿਲੀ ਗੱਲ ਤਾਂ ਇਹ ਆ ਜਾਂਦੀ ਹੈ ਕਿ ਬਾਬਾ ਜੀ ਦਾ ਨਾਂ ਲਓ, ਕੋਈ ਐਸਾ ਉਹਨਾਂ ਤੇ ਧੱਬਾ ਆਇਆ ਜਿਹੜੇ ਲੋਕ ਕੋਈ ਉਹਨੂੰ ਬੁਰਾ ਮੰਨਦੇ, ਫੋਟੋ ਤਰਦੇ, ਕਿ ਕੋਈ ਉਹਨਾਂ ਕਾਮ ਦਾ ਕੰਮ ਕੀਤਾ? ਪਹਿਲਾਂ ਸਾਡਾ ਕਾਮ ਹੈ ਨਾ, ਕੋਈ ਇੱਕ ਵੀ ਐਗਜ਼ਾਮਪਲ ਹੋਵੇ? ਨਹੀਂ, ਦਾਮਨ ਪਾਕ ਨੇ। ਫਿਰ ਕ੍ਰੋਧ, ਜਿਹੜੀ ਸੰਗਤ ਗਈ ਹੈ ਪਿੰਡਾਂ 'ਚੋਂ, ਗਰੀਬ ਵੱਡਾ ਗਿਆ, ਛੋਟਾ ਗਿਆ, ਗਰੀਬ ਗੁਰ ਗਿਆ, ਹਿੰਦੂ ਗਿਆ, ਮੁਸਲਮ ਗਿਆ, ਉਹ ਬੰਦੇ ਨੇ ਕੋਈ ਕ੍ਰੋਧ ਨਾਲ ਨਹੀਂ, ਭਾਈ ਐਂ ਸਮਝਾ ਲਓ, ਐਂ ਕਰ ਲਓ, ਐਂ ਉਹ ਕੋਈ ਨਹੀਂ ਭਾਈ ਤੂੰ ਐਂ ਕਰ ਲਿਆ ਕਰ, ਮੇਰੀ ਅੱਖਾਂ ਵੇਖਣ ਦੀ ਗੱਲ ਹੈ। ਫਿਰ ਆ ਗਿਆ ਲੋਭ, ਕੋਈ ਉਹਨਾਂ ਆਪਣੀ ਕੋਠੀ ਬਣਾਈ ਹੋਵੇ, ਉਹਨਾਂ ਫਾਰਮ ਹਾਊਸ ਬਣਾਇਆ ਹੋਵੇ, ਠੀਕ ਹੈ, ਉਹਨਾਂ ਨੇ ਕੋਈ ਬਹੁਤ ਤਕੜੀ ਪੰਜ ਸੌ ਕਿੱਲਾ ਹਜ਼ਾਰ ਜ਼ਮੀਨ ਲੈ ਲਈ ਹੋਵੇ, ਅਲੀ ਕੇ ਲੋਕੀ ਆਂਦੇ ਸੀ। ਫਿਰ ਆ ਗਿਆ ਮੋਹ ਅਟੈਚਮੈਂਟਸ, ਕੋਈ ਉਹਨੇ ਆਪਣੇ ਬੱਚਿਆਂ ਲਈ ਕਰਤਾ ਹੋਵੇ। ਫਿਰ ਆ ਗਿਆ ਹੰਕਾਰ, ਕਿਸੇ ਬੰਦੇ ਨੂੰ ਉਹਨਾਂ ਨੇ ਹੰਕਾਰ ਚ ਲਲਕਾਰਿਆ ਹੋ ਕਿ ਮੈਂ ਬੜਾ ਵੱਡਾ, ਮੇਰੇ ਪਿੱਛੇ ਨਹੀਂ, ਮੈਂ ਤੈਨੂੰ ਹੁਣੇ ਮਾਰ ਦੂੰ। ਨਹੀਂ, ਜਿੰਨੇ ਕਿਸੇ ਨੇ ਸੱਚ ਨੂੰ ਲਲਕਾਰਿਆ ਹੈ, ਉਹਨਾਂ ਨੂੰ ਕਿਹਾ ਵੀ ਜੇ ਤੂੰ ਸੱਚ ਨੂੰ ਲਲਕਾਰੇਗਾ, ਗੁਰੂ ਗ੍ਰੰਥ ਸਾਹਿਬ ਸੱਚ ਆ, ਫਿਰ ਮੈਂ ਸ਼ਹਾਦਤ ਪ੍ਰਾਪਤ ਕਰੂੰਗਾ, ਫਿਰ ਮੈਂ ਅਗਲੇ ਕੰਮ ਤੱਕ ਜਾਊਂਗਾ। ਪੰਜ ਚੀਜ਼ਾਂ ਉਸ ਮਤਲਬ ਪੁਰਖਾਂ ਦੀਆਂ, ਉਹਨਾਂ ਦੀਆਂ ਇਹ ਚੀਜ਼ਾਂ ਅਸੀਂ ਵੇਖਦੇ ਹਾਂ। ਤੇ ਹਾਂ, ਜ਼ਿਆਦਤੀ ਇੱਧਰੋਂ ਵੀ ਹੋਈ ਹੈ, ਇਹਨਾਂ ਵੀ ਫੜਫੜ ਬੰਦੇ ਮਾਰੇ ਨੇ। ਜ਼ਿਆਦਤੀ ਹੋਈ ਹੈ ਜਿਵੇਂ ਤੇਰਾਂ ਅਪ੍ਰੈਲ ਨੂੰ ਹੋਈ ਹੈ, ਨਿਰੰਕਾਰੀਆਂ ਨਾਲ ਹੋਈ ਹੈ, ਠੀਕ ਹੈ। ਤੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਸਹਿਜ ਅਵਸਥਾ ਵੀ ਸੀ, ਕਿਤੇ ਨਾ ਕਿਤੇ ਵੀਰ ਰਸ ਵੀ ਸੀ। ਹਰ ਬੰਦੇ ਦਾ ਆਪਣਾ ਆਪਣਾ Character ਹੁੰਦਾ।
ਬਿਲਕੁਲ ਬਿਲਕੁਲ।
ਮੈਂ ਮੰਨਦਾ ਕਿ ਉਹਨਾਂ 'ਚ ਵੀਰ ਰਸ ਸੀਗਾ, ਔਰ ਵੀਰ ਰਸ ਤੋਂ ਬਗੈਰ ਕੌਮ ਵੀ ਮਰ ਜੇਗੀ ਸਾਡੀ।
ਹੂੰ
ਅਗਰ ਸਾਡੇ 'ਚ ਵੀਰ ਰਸ ਨਹੀਂ ਨਾ ਹੋਏਗਾ ਤੇ ਅਸੀਂ ਬਿਲਕੁਲ ਮੁਰਦੇ ਹੋ ਜਾਵਾਂਗੇ।
ਵੀਰ ਰਸ ਕਰਕੇ ਸ਼ਾਇਦ ਬਾਕੀ ਸਰਕਾਰਾਂ ਨੂੰ ਸਿੱਖਾਂ ਤੋਂ ਡਰ ਲੱਗਦਾ ਮੇਰਾ ਖਿਆਲ।
ਅਸਲ 'ਚ ਜੀ ਵੀਰ ਰਸ ਤੋਂ ਜਿਹੜੇ ਵੀ ਵੀਰ ਰਸ ਕੁਛ ਸੱਚ ਆ ਔਰ ਉਹਨੂੰ ਕੰਟਰੋਲ ਕੀਤਾ ਜਾਵੇ ਤੇ ਵੀਰ ਰਸ ਬਹੁਤ ਵੱਡੀ ਗੱਲ ਵੀ। ਵੀਰ ਰਸ ਤਾਂ ਇਹ ਵੀ ਸੀ, ਗੁਰੂ ਤੇ ਤੇਗ ਬਹਾਦਰ ਸਾਹਿਬ ਸ਼ਹਾਦਤ ਲਈ ਗਏ ਨੇ, ਉਹ ਵੀ ਤਾਂ ਵੀਰ ਰਸ ਹੀ ਸੀ। ਦਸਵੇਂ ਪਾਤਸ਼ਾਹ ਨੇ ਲੜਾਈਆਂ ਕੀਤੀਆਂ ਨੇ।
ਲੜਾਈਆਂ ਕੀਤੀਆਂ,
ਉਦੋਂ ਤਾਂ ਅਸੀਂ ਕਹਿੰਦੇ ਆ ਕਿ ਯਾਰ ਸਾਡੇ ਜਨੇਊ ਬਚਾ ਲਏ ਨੇ।
ਪਰ ਜੇ ਉਹ ਨਾ ਹੁੰਦੀਆਂ ਚੀਜ਼ਾਂ ਤਾਂ ਅੱਜ ਆਪਾਂ ਇੱਥੇ ਨਾ ਬੈਠੇ ਹੁੰਦੇ।
ਨਹੀਂ ਜੀ, ਸਾਡਾ Character ਬੜਾ ਥੱਲੇ ਹੋ ਜਾਣਾ ਸੀ। ਕਿਸੇ ਵੀ ਤੁਸੀਂ ਇਹ ਗੱਲ ਧਿਆਨ ਰੱਖਣੀ ਆ, ਕੋਈ ਵੀ ਕਸਟਮ ਆ ਜਾਂ ਕੋਈ ਰੀਤੀ ਰਿਵਾਜ ਆ, ਕੋਈ ਚੰਗੀ ਗੱਲ ਹੈ ਵੀ ਉਹਦੀ ਭੈਣ ਲੱਗਦੀ ਹੈ, ਨਹੁੰ ਧੀ ਦੀ ਇੱਜ਼ਤ ਕਰੋ, ਇਹਨੂੰ ਬਣਾਉਣ ਲਈ ਹਜ਼ਾਰਾਂ ਸਾਲ ਲੱਗਦੇ ਨੇ। ਕਿਸੇ ਕਸਟਮ ਨੂੰ ਬਣਾਉਣ ਲਈ ਹਜ਼ਾਰਾਂ ਸਾਲ ਲੱਗਦੇ ਕਿ ਪੱਗ ਐਂ ਬੰਨੋ, ਦਾੜ੍ਹੀ ਐਂ ਰੱਖੋ, ਭੈਣ ਭਰਾ ਦੀ ਇੱਜ਼ਤ ਕਰੋ, ਕਿਸੇ ਦੇ ਧਰਮ ਬਾਰੇ ਨਾ। ਲੇਕਿਨ ਇਹਨੂੰ ਤੋੜਨ ਲੱਗਿਆ ਇੱਕ ਮਿੰਟ ਲਾ ਕੇ ਟੈਂਕ ਤੋੜ ਦਿੰਦਾ ਔਰ ਦੁਬਾਰਾ ਬਣਦੀ ਨਹੀਂ, ਠੀਕ ਹੈ।
ਹੂੰ
ਔਰ ਸਭ ਤੋਂ ਵੱਡਾ ਕਤਲ ਹੁੰਦਾ ਹੈ ਅਰਮਾਨ।
ਕਿਸੇ ਬੰਦੇ ਦਾ ਸਭ ਤੋਂ ਵੱਡਾ ਪਾਪ ਹੈ ਚੋਰੀ ਨਹੀਂ ਆ, ਝੂਠ ਨਹੀਂ ਆ, ਕਿਸੇ ਦੇ ਅਰਮਾਨ। ਕਿੰਨੇ ਲੋਕਾਂ ਦੀ ਜਿਨ੍ਹਾਂ ਦੀ ਭਾਵਨਾ ਉੱਥੇ ਜੁੜੀ ਹੋਈ ਸੀ, ਉੱਤੇ ਹਮਲਾ ਕਰਕੇ ਅਰਮਾਨ ਤੋੜੇ ਨੇ। ਹੁਣ ਤੁਸੀਂ ਮੈਨੂੰ ਸਵਾਲ ਕਰ ਰਹੇ ਸੀ ਖਾਲਿਸਤਾਨ ਬਾਰੇ, ਮੈਂ ਕੋ ਕੋਈ ਇਹਨਾਂ ਚੀਜ਼ਾਂ ਦਾ ਹਮਾਇਤੀ ਨਹੀਂ ਆ, ਲੇਕਿਨ ਇਹ ਅਕਾਲ ਤਖਤ ਸਾਹਿਬ ਨੇ ਖੁਦ ਹੀ ਪਰਮਾਤਮਾ ਹੀ ਆ, ਉਹਨਾਂ ਨੇ ਜੋ ਹੁਕਮ ਕਰਨਾ ਉਹ ਵੈਸੇ ਹੀ ਹੋ ਜਾਣਾ ਆਉਣ ਵਾਲੇ ਪੰਜਾਹ ਸੌ ਸਾਲਾਂ 'ਚ। ਉਹ 'ਚ ਮੈਂ ਕੌਣ ਹੈ ਕਰਨ ਵਾਲਾ? ਜੇ ਅਕਾਲ ਤਖਤ ਸਾਹਿਬ, ਕਿਉਂਕਿ ਅਕਾਲ ਜਿਹੜੇ ਸਮੇਂ ਤੋਂ ਬਿਯੋਂਡ ਆ, ਉਹਦਾ ਤਖਤ ਮਹਾਰਾਜ ਨੇ ਛਾਪਿਆ, ਉਹਦਾ ਜਿਹੜਾ ਹੁਕਮ ਹੈ ਉਹ ਮੈਂ ਨਹੀਂ ਰੋਕ ਸਕੂੰਗਾ, ਨਾ ਕੋਈ ਸਰਕਾਰ ਰੋਕ ਸਕੂ।
ਸਭ ਤੋਂ ਵੱਡੀ
ਆਉਣ ਵਾਲਾ ਟਾਈਮ ਦੱਸੂਗਾ ਕਿ ਉਹ ਗਲਤ ਹੋਇਆ ਜਾਂ ਠੀਕ ਹੋਇਆ। ਜੇ ਉਹਨੇ ਕੀਤੀ ਸੀ ਮੁਸਲਿਮ ਇਨਵੇਡਰ ਨੇ ਤੇ ਉਹਦੇ ਵੀ ਹੋ ਗਈ ਸੀਗੀ, ਡੈਥ ਹੋ ਗਈ ਸੀ, ਜਾਂ ਕਿਸੇ ਹੋਰ ਨੇ ਮੱਸੇ ਰੰਗੜ ਨੇ ਕੀਤੀ, ਉਹਦੀ ਵੀ ਡੈਥ ਹੋਈ ਹੈ।
ਬਿਲਕੁਲ
ਉਹ ਇੰਨੀ ਦਾਮਨ ਪਾਕ ਜਗ੍ਹਾ ਹੈ, ਇੰਨੀ ਪਾਵਰਫੁਲ, ਇੰਨੀਆਂ ਉੱਥੇ ਘਟਨਾਵਾਂ ਹੋਈਆਂ ਨੇ। ਉਹਨੂੰ ਤੁਸੀਂ ਐ ਨਾ ਵੇਖੋ ਕਿ ਚੁਰਾਸੀ ਨਿਕਲ ਗਈ ਤੇ ਕੰਮ ਖਤਮ ਹੋ ਗਿਆ। ਇਹ ਰਹਿੰਦੇ ਕਲਯੁਗ ਤੱਕ ਉਹ ਅਸਰ ਰਹਿਣਗੇ, ਇਹ ਤੁਸੀਂ ਯਾਦ ਰੱਖਿਓ, ਇਹ ਰਹਿੰਦੇ ਕਲਯੁਗ ਤੱਕ ਇਹ ਅਸਰ ਰਹਿਣਗੇ ਰਹਿਣਗੇ ਅੱਜ ਵੀ ਹੈ।
ਰਹਿਣਗੇ ਤੇ ਹੈਗੇ ਵੀ ਉਹ ਅੱਜ ਵੀ ਦੇਖ ਲਓ ਤੇ ਅੱਗੇ ਵੀ ਰਹਿਣਗੇ ਸਦਾ।
ਤੁਸੀਂ ਕੁਛ ਉਹਨਾਂ ਲੋਕਾਂ ਨੂੰ ਮਿਲੋ ਜਿਹੜੇ ਫੌਜੀ ਅਫਸਰ ਜਾਂ ਜਿਹੜੇ ਫੌਜੀ ਕਿਸ ਸਾਡੇ ਬੰਦੇ ਚੋਂ ਕਿਸੇ ਨੇ ਜੁਰਤ ਨਹੀਂ ਕੀਤੀ, ਜਿਹੜੇ ਅੰਦਰ ਅਟੈਕ ਤੇ ਗਏ ਸੀ, ਉਹਨਾਂ ਦੇ ਪਰਿਵਾਰਾਂ ਦੇ ਕੀ ਹਾਲ ਹੋਏ ਨੇ। ਅਗਰ ਤਾਂ ਉਹ ਐਂ ਕਿ ਬਾਬਾ ਤੇਰਾ ਹੁਕਮ ਹੈ, ਮੈਂ ਜਾ ਰਿਹਾ, ਜਿੰਨਾ ਕੁ ਮੇਰੀ ਡਿਊਟੀ ਹੈ ਮੈਂ ਤਨਖਾਹ ਲੈਣਾ। ਅਗਰ ਉਹ ਫਨੈਟਿਕ ਤਰੀਕੇ ਨਾਲ ਗਏ ਨੇ ਧਰਮ ਦੀ ਭਾਵਨਾ ਨਾਲ, ਮੈਂ ਉਹ ਦੋ ਚਾਰ ਪਰਿਵਾਰਾਂ ਨੂੰ ਇੰਟਰੈਕਟ ਕੀਤਾ, ਉਹਨਾਂ ਨੇ ਪਰਮਾਤਮਾ ਨੇ ਉਹਨਾਂ ਦਾ ਹਸ਼ਰ ਕੀ ਕੀਤਾ।
ਹੂੰ
ਐ ਨਹੀਂ ਕਿਸੇ ਦਾ, ਭਾਵੇਂ ਉਹ ਮੰਦਰ ਹੈ ਭਾਵੇਂ ਮਸਜਿਦ ਹੈ, ਉਹ ਇੱਕ ਪਰਮਾਤਮਾ ਦਾ ਬਹੁਤ ਵੱਡਾ ਥਾਂ ਹੈ, ਉਹਨੂੰ ਉਸ ਤਰ੍ਹਾਂ ਹੀ ਉਹਦੀ ਅਦਬ ਹੋਣੀ ਚਾਹੀਦੀ। ਔਰ ਸਾਡੀ ਐਡੀ ਵੱਡੀ ਆਰਮੀ ਨੇ ਲੱਖਾਂ ਦੇ ਵਿੱਚ ਇੰਨੇ ਐਡਵਾਂਸ ਹਥਿਆਰ, ਤੇ ਅਸੀਂ ਇੱਕ ਸਾਧ ਨੂੰ ਫੜਨ ਲਈ, ਜੇ ਕਿਹਾ ਜਾਵੇ ਸਾਧ ਸਾਧ ਸੀ, ਸਾਧੂ ਆਦਮੀ ਸੀਗਾ, ਉਹਨੂੰ ਫੜਨ ਲਈ ਹੀ ਟੈਂਕਾਂ, ਤੋਪਾਂ, ਮਸ਼ੀਨ ਗੰਨਾਂ, ਐਂਟੀ ਟੈਂਕ ਮਜ਼ਾਈਲ, ਮਤਲਬ ਉਹ ਸਾਰੇ ਕਮਾਂਡੋ ਔਰ ਇਹ ਔਰ ਉਹ ਅਸੀਂ ਉਹਨਾਂ ਨੂੰ ਲਾ ਲਏ ਨੇ।
ਬਿਲਕੁਲ।
ਇਹ ਕਿੱਡੀ ਇੱਕ ਸਾਡੀ ਐਜ਼ ਏ ਜਨਰਲ ਸਾਡੀ ਸਿਆਣਪ ਹੈ, ਐਂਟੀਸਪੇਸ਼ਨ ਕੀ ਹੈ ਸਾਡੀ।
ਹੂੰ
ਤਾਂ ਇਹ ਗੱਲਾਂ ਬੜੀਆਂ। ਸੈਕੰਡਲੀ ਤੁਸੀਂ ਉਸ ਦੌਰ ਨੂੰ ਇਹ ਵੇਖੋ, ਆ ਪਿੰਡਾਂ ਦੇ ਵਿੱਚ ਸਰਚ ਆਪਰੇਸ਼ਨ ਹੁੰਦੇ ਹੁੰਦੇ ਸੀ। ਇੱਕ ਪੁਲਿਸ ਛੋਟਾ ਜਿਹਾ ਅਫਸਰ ਆ ਕੇ, ਇੱਕ ਐਸ ਐਚ ਓ ਲੈਵਲ ਦਾ ਬੰਦਾ ਆ ਕੇ ਸਾਰੀ ਪੰਚਾਇਤ ਇਕੱਠੀ ਕਰਕੇ ਸਵੇਰ ਤੋਂ ਬਿਠਾਉਂਦਾ ਸੀ ਪੂਰੇ ਪਿੰਡ ਦੀ, ਔਰ ਕੋਈ ਐਸਾ ਸ਼ਬਦ ਨਹੀਂ ਸੀ ਜਿਹੜਾ ਉਹ ਪੂਰੇ ਪੰਚਾਇਤ, ਚਿੱਟੀਆਂ ਦਾੜੀਆਂ ਹੁੰਦੀਆਂ ਸੀ ਲੋਕਾਂ ਦੀਆਂ, ਜਿਹੜੀਆਂ ਉਹ ਨਹੀਂ ਉਹਨਾਂ ਲਈ ਤੂੰ ਤੜਕ ਕਰਕੇ ਵਰਤਦਾ, ਜਾਂ ਵੀ ਤੁਹਾਨੂੰ ਅਕਲ ਨਹੀਂ, ਤੁਸੀਂ ਬੇਜੇ ਆਹ ਕਰ ਦੂੰਗਾ ਉਹ ਕਰ ਦੂੰਗਾ, ਜਿਵੇਂ ਕਿ ਕੋਈ ਤਾਨਾਸ਼ਾਹੀ ਇਖਤਿਆਰ ਹੁੰਦਾ ਹੈ, ਮਤਲਬ ਤੁਗਲਕੀ ਫਰਮਾਨ ਹੁੰਦੇ ਨੇ।
ਨਜਾਇਜ਼ ਬਹੁਤ ਫਾਇਦਾ ਚੱਕਿਆ ਆਪਣੀ ਪੋਸਟ ਦਾ।
ਬਹੁਤ ਜ਼ਿਆਦਾ ਫਾਇਦਾ ਚੱਕਿਆ ਜੀ। ਔਰ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਅਸੀਂ ਜਿਹੜੇ ਲੋਕਾਂ ਨੇ ਇਹ ਕੰਮ ਕੀਤਾ, ਅਸੀਂ ਜਦੋਂ ਸਰਕਾਰ 'ਚ ਆਏ, ਅਸੀਂ ਉਹਨੂੰ ਚੁੱਕ ਕੇ ਗਵਰਨਰ ਬਣਾਤਾ, ਯਾਨੀ ਕਿ ਅਸੀਂ ਸੁੱਚਾ ਨੰਦ ਨੂੰ ਅਫਸਰ ਲਾਤਾ
ਹੂੰ
ਜਿਹਨੇ ਘਾਣ ਕੀਤਾ ਹੈ ਜਵਾਨੀ ਦਾ। ਅਸੀਂ ਸੁੱਚਾ ਨੰਦ ਨੂੰ ਅੱਜ ਚੁੱਕ ਕੇ ਪੰਜਾਬ ਦਾ ਗਵਰਨਰ ਲਾ ਦਈਏ ਤੇ ਕੀ ਕਹਿਣਗੇ ਵੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਇਹ ਵੀ ਤਾਂ ਉਹਨਾਂ ਦਾ ਹੀ ਹਿੱਸਾ ਹੈ, ਉਹਨਾਂ ਦੀ ਇਹ ਜਿਹੜੇ ਮਾਰੇ ਨੇ ਗਲਤ ਨੇ ਠੀਕ ਨੇ, ਇਹ ਉਹਨਾਂ ਸਾਹਿਬਜ਼ਾਦਿਆਂ ਦੀ ਚਰਨਾਂ ਦੀ ਧੂੜ ਹੈ ਜਿਹੜੇ ਉਹਨਾਂ ਨੂੰ ਮੰਨ ਰਹੇ ਨੇ। ਉਹਨਾਂ ਦੇ ਉਹਨਾਂ ਨੇ ਕੁਰਬਾਨੀ ਦਿੱਤੀ ਹੈ ਤੇ ਤਾਂ ਅਸੀਂ ਇੱਥੋਂ ਤੱਕ ਪਹੁੰਚੇ, ਠੀਕ ਹੈ।
ਤਾਂ ਪਹੁੰਚੇ।
ਤੇ ਉਹਦੇ ਸੁੱਚਾ ਨੰਦ ਤੋਂ ਅਸੀਂ ਅੱਜ ਵੀ ਕਹਿੰਦੇ, ਭਾਵੇਂ ਉਹਨੂੰ ਮਾਰ ਵੀ ਦਿੱਤਾ ਸੀ ਬਾਬਾ ਜੀ ਨੇ, ਤੇ ਫਿਰ ਅਸੀਂ ਉਹਨਾਂ ਨੂੰ ਚੁੱਕ ਕੇ ਆਪਣੇ ਮੇਨ ਲਾ ਰਹੇ ਹਾਂ, ਡੀਜੀ ਲਾ ਰਹੇ ਹਾਂ, ਸਭ ਕੁਝ ਕਰ ਰਹੇ ਹਾਂ। ਇਹ ਕਿੱਧਰ ਦੀ ਸਿਆਣਪ ਹੈ?
ਬਿਲਕੁਲ।
ਕੀ ਇਹਨੂੰ ਤੁਸੀਂ ਹਿਸਟਰੀ ਦੇ, ਇਤਿਹਾਸ ਦੇ, ਤਵਾਰੀਖ ਦੇ ਵਿੱਚ ਇਹਨੂੰ ਕੀ ਵੇਖੋਗੇ?
ਪਰ ਇਹ ਜਾਣਬੁੱਝ ਕੇ ਸਰਕਾਰ ਵੱਲੋਂ ਕੀਤਾ ਗਿਆ ਸੀਗਾ, ਇਹ ਸਿੱਖਾਂ ਨੂੰ ਢਾਹ ਲਾਉਣ ਵਾਸਤੇ ਕੀਤਾ ਗਿਆ ਸੀ ਜਾਂ ਪੰਜਾਬ ਨੂੰ ਢਾਹ ਲਾਉਣ ਵਾਸਤੇ ਕੀਤਾ ਗਿਆ ਸੀ?
ਨਹੀਂ ਜੀ, ਮੱਤ ਤੇ ਕਦੇ ਵੀ ਪਰਦਾ ਪੈ ਜਾਂਦਾ ਹੈ। ਤੁਸੀਂ ਵੀ ਪਿਛਲੇ ਵੀਹ ਸਾਲ ਤੋਂ ਵੇਖ ਰਹੇ ਜੀ, ਉੱਨੀ ਸੌ ਨੱਬੇ ਤੋਂ, ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਹੈ, ਕਿਸੇ ਨੇ ਕੋਈ ਚਾਹੇ ਗੁਟਕਾ ਸਾਹਿਬ ਚੁੱਕ ਕੇ ਸਹੁੰ ਖਾਧੀ ਹੈ, ਚਾਹੇ ਕਿਸੇ ਨੇ ਕਿਸੇ ਨੂੰ ਮਾਫੀ ਦਿੱਤੀ ਹੈ, ਉਹਨੂੰ ਬਖਸ਼ਿਆ ਨਹੀਂ ਹੈ। ਖੁਦਾ ਬਹੁਤ ਸ਼ਕਤੀਸ਼ਾਲੀ ਹੈ, ਉਹਦੀ ਅਦਾਲਤ ਹੈ, ਠੀਕ ਹੈ।
ਉਹਦੀ ਅਦਾਲਤ 'ਚ ਕਿਸੇ ਨੂੰ ਮਾਫੀ ਨਹੀਂ।
ਔਰ ਐਜ਼ ਫਾਰ ਐਜ਼ ਹਿੰਦੂ ਧਰਮ is concerned, ਇਹ ਅਮੇਟਾ ਨੂੰ ਕੋਈ ਮੇਟ ਨਹੀਂ ਸਕਦਾ।
ਹੂੰ
ਇਹ 'ਚ ਕ੍ਰਿਸ਼ਨ ਮਹਾਰਾਜ ਦਾ, ਸ਼੍ਰੀ ਰਾਮਚੰਦਰ ਜੀ ਦਾ ਹੱਥ ਹੈ, ਉਹ ਜੀਂਦੇ ਜਾਗਦੇ ਨੇ। ਇਹਨੂੰ ਬੜੇ ਧਰਮਾਂ ਨੇ ਅਟੈਕ ਕੀਤਾ ਹੈ, ਲੇਕਿਨ ਚ ਐਸੀਆਂ ਐਸੀਆਂ ਸੱਚਾਈਆਂ ਪਈਆਂ ਨੇ ਜਦੋਂ ਪੜ੍ਹਦੇ ਹਾਂ, ਜੇ ਅਸੀਂ ਸੀਤਾ ਮਾਤਾ ਦੀ ਉਦਾਹਰਨ ਲੈ ਸਕਦੇ ਹਾਂ, ਜੇ ਉਹ ਰਾਵਣ ਨੂੰ ਅਨਫਿੱਟ ਕਰ ਸਕਦੀ ਹੈ, ਰਾਵਣ ਕਹਿ ਸਕਦਾ ਵੀ ਮਾਤਾ ਜੀ ਬਾਹਰ ਬੈਠੋ, ਇਹ ਕਿੱਡਾ ਸ਼ਕਤੀਸ਼ਾਲੀ ਚੀਜ਼ ਹੋਊਗੀ। ਜਦੋਂ ਰਾਵਣ ਲੈ ਗਿਆ, ਇੱਕ ਬੰਦਾ ਇਸ ਕੰਮ ਲਈ ਲੈ ਗਿਆ ਕਿ ਮੈਂ ਹਰਨ ਕਰਨਾ ਹੈ ਮਾਤਾ ਨੂੰ, ਤੇ ਕਾਲਪੁਰਖ ਕਿੰਨਾ ਕੁ ਪਾਵਰ। ਕੀ ਇਹ ਉਹ ਗੱਲ ਨਹੀਂ ਹੋਈ ਕਿ ਪੰਚਾਲੀ ਕੋ ਰਾਜ ਸਭਾ ਮੇ ਰਾਮ ਨਾਮ ਸੁੱਧ ਆਈ? ਅਕਲ ਨਹੀਂ ਆ ਗਈ ਰਾਵਣ ਨੂੰ ਕਿ ਯਾਰ ਮੈਂ ਇੰਨਾ ਗਿਆਨੀ ਆਦਮੀ ਸੀ, ਮਾਤਾ ਜੀ ਕਹਿੰਦਾ ਬੈਠੋ ਤੁਸੀਂ। ਉਹਨੂੰ ਪਤਾ ਲੱਗਿਆ ਕਿ ਉਹਦਾ ਸਾਰਾ ਕਾਮ ਦੇਵਤਾ ਹੀ ਹਰਨ ਹੋ ਗਿਆ, ਕਿ ਇਹ ਤਾਂ ਜੱਗ ਦੀ ਮਾਤਾ ਨੂੰ ਲੈ ਗਿਆ। ਸੋ ਇਹ ਸਾਨੂੰ ਸਾਡੇ ਦੂਜੇ ਧਰਮ ਦੇ ਜਿਹੜੇ ਵੀਰ ਆ, ਉਹਨਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਉਹ ਮਾੜਾ, ਉਹ ਪਹਿਲਾਂ ਹੈ, ਉਹ ਸਾਡੇ ਪੁਰਖੇ ਨੇ, ਅਸੀਂ ਉਹਨਾਂ ਚੋਂ ਪੈਦਾ ਹੋਏ ਹਾਂ। ਤੇ ਸਾਡਾ ਗੁਰੂ ਗ੍ਰੰਥ ਸਾਹਿਬ 'ਚ ਸਾਰੀਆਂ ਰੈਫਰੈਂਸ ਹੀ ਉਹਨਾਂ ਦੀਆਂ ਨੇ।
ਹੂੰ ਸਹੀ ਗੱਲ ਹੈ,
ਰਾਮ ਗਿਓ ਰਾਵਣ ਗਿਓ, ਅਸੀਂ ਸਾਰੀ ਉਸ ਪਰਪੇਖ ਨਾਲ ਵੇਖਦੇ ਹਾਂ ਉਸ ਚੀਜ਼ ਨੂੰ। ਸਾਨੂੰ ਉਸ ਪਵਿੱਤਰ ਗ੍ਰੰਥ ਦਾ, ਗੁਰੂ ਗ੍ਰੰਥ ਸਾਹਿਬ ਦਾ ਇਹ ਵੇਖਣਾ ਚਾਹੀਦਾ ਕਿ ਉਹ ਕਿਸ ਗੁਰੂਆਂ ਨੇ ਕਿੰਨੀ ਮਿਹਨਤ, ਕਿੰਨੀ ਸ਼ਿੱਦਤ ਨਾਲ ਲਿਖਿਆ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਲਾ ਲਓ, ਜਿਹੜੀ ਕਿ ਹੁਣ ਜਦੋਂ ਕੀਤੀ ਹੈ, ਉਹ ਕੁਛ ਵੀ ਕਰ ਸਕਦੇ ਸੀ।
ਬਿਲਕੁਲ ਜੀ,
ਉਹਨਾਂ ਨੇ ਇਹ ਵੀ ਨਾਲ ਦਿੱਤਾ ਹੈ, ਇਕੱਲਾ ਸੱਚ ਲਈ ਨਹੀਂ ਲੜੇ, ਉਹਨਾਂ ਨੇ ਇਹ ਵੀ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਤੁਸੀਂ ਪਾਠ ਇੰਨਾ ਜ਼ਿਆਦਾ ਕਰਦੇ ਜੇ, ਤੁਹਾਨੂੰ ਗਰਮੀ ਸਰਦੀ ਲੱਗਦੀ ਨਹੀਂ, ਭਾਵੇਂ ਤੁਹਾਨੂੰ ਤੱਤੀ ਤਵੀ ਤੇ ਬਿਠਾਤਾ ਜਾਵੇ, ਉਹ ਐਂ ਹੀ ਬੈਠੇ ਰਹੇ ਡੋਲ।
ਬਿਲਕੁਲ। ਔਰ ਰੋਂਗਟੇ ਖੜੇ ਹੋ ਜਾਂਦੇ ਆ ਉਹਨਾਂ ਬਾਰੇ ਜਦੋਂ ਉਹਨਾਂ ਦੀ ਸ਼ਹੀਦੀ ਬਾਰੇ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ ਨਾ ਕਿਤੇ, ਤੇ ਯਾਦ ਕਰਦੇ ਹਾਂ ਉਹਨਾਂ ਨੂੰ ਕਿ ਉਹਨਾਂ ਨੇ ਜੋ ਕੀਤਾ।
ਹਾਂਜੀ, ਸ਼ਹੀਦੀ ਬਾਰੇ ਬਿਲਕੁਲ ਬਿਲਕੁਲ,
ਮਤਲਬ ਕਿ ਆਪਾਂ ਕਈ ਵਾਰ ਨਾ ਛੋਟੇ ਮੋਟੇ ਦੁੱਖ ਤੋਂ ਘਬਰਾ ਜਾਂਦੇ ਹਾਂ, ਪਰ ਜੋ ਉਹਨਾਂ ਨੇ ਦੁੱਖ ਆਪਣੇ ਪਿੰਡੇ ਤੇ ਹੰਢਾਇਆ ਉਹ ਤੁਸੀਂ ਸੋਚੋ।
ਹਾਂਜੀ, ਹਾਂ ਹਾਂ। ਇਹਦਾ ਮਤਲਬ ਇਹ ਹੈ ਕਿ ਗੁਰਬਾਣੀ ਇਹ ਇਹ ਹੀ ਨਹੀਂ ਕਿ ਉਹਨਾਂ ਨੇ ਦੁੱਖ ਹੰਢਾਇਆ। ਇਹਦਾ ਦੂਜਾ ਪਰਿਪੇਖ ਵੇਖੋ ਕਿ ਜਿਹੜਾ ਬੰਦਾ ਸੁਖਮਨੀ ਸਾਹਿਬ ਦੇ ਰਚੇਤਾ ਨੇ, ਉਹ ਇੰਨੇ ਵੱਡੇ ਕਾਇਨਾਤ ਦੇ ਹੋ ਜਾਂਦੇ ਕਿ ਅੱਗੋਂ ਉਹਨਾਂ ਨੂੰ ਕਹਿ ਹੀ ਨਹੀਂ ਸਕਦੇ, ਉਹਨੂੰ ਐਂ ਹੀ ਲੱਗ ਰਿਹਾ ਨਾਰਮਲ ਕਿ ਜੇ ਤੁਸੀਂ ਰੱਬ ਦਾ ਨਾਂ ਲਓਗੇ, ਰਾਮ ਰਾਮ ਕਹੋਗੇ, ਰਾਧੇ ਰਾਧੇ ਕਹੋਗੇ, ਵਾਹਿਗੁਰੂ ਵਾਹਿਗੁਰੂ ਕਹੋਗੇ, ਤੇ ਤੁਸੀਂ ਵੀ ਇੰਨੇ ਉੱਚੇ ਸੁੱਚੇ ਬਣ ਜਾਓਗੇ ਕਿ ਛੋਟੀਆਂ ਛੋਟੀਆਂ ਸਮੱਸਿਆ ਦੀ ਖਾਤਰ ਜਿਹੜਾ ਤੁਸੀਂ ਡਰ ਜਾਂਦੇ ਜੇ, ਤੁਸੀਂ ਡਰੋਗੇ ਨਹੀਂ, ਕਿਉਂਕਿ ਸਾਡੇ 'ਚ ਭਗਤੀ ਦੀ ਘਾਟ ਹੈ।
ਹੂੰ ਘਬਰਾਓਗੇ ਨਹੀਂ
ਇਹ ਇਹ ਦੂਜਾ ਪਰਪੱਖ, ਭਾਵੇਂ ਉਹ ਗੁਰੂ ਅਰਜਨ ਦੇਵ ਜੀ ਹੈ, ਭਾਵੇਂ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹੈ, ਚਾਹੇ ਦਸਵੇਂ ਪਾਤਸ਼ਾਹ ਜੀ ਦੇ ਲਾਲ ਨੇ, ਚਾਹੇ ਮਾਤਾ ਗੁਜਰ ਕੌਰ ਜੀ ਹੈ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਹੈ, ਚਾਹੇ ਬਾਬਾ ਦੀਪ ਸਿੰਘ ਹੈ, ਇਹ ਸਾਰੀ ਹੀ ਕਰਾਮਾਤ ਪਾਠ ਦੀ ਹੈ।
ਜੀ। ਹੂੰ ਬਿਲਕੁਲ।
ਸਾਨੂੰ ਇਹ ਗੱਲ ਵੇਖ ਲੈਣੀ ਚਾਹੀਦੀ ਹੈ ਕਿ ਬੰਦੇ ਇਹ ਬੰਦੇ ਕਿੰਨੇ ਕੁ ਪਾਠੀ ਸੀ, ਜਿਨ੍ਹਾਂ ਨੇ ਭਾਈ ਤਾਰੂ ਸਿੰਘ ਕਿੰਨੇ ਕੁ ਪਾਠੀ ਸੀ, ਕਿੰਨੇ ਕੁ ਪਾਠੀ ਸੀ ਉਹ।
ਭਾਈ ਤਾਰੂ ਸਿੰਘ।
ਉਹਨਾਂ ਦਾ ਭਗਤੀ ਵੇਖੋ ਕਿ ਭਗਤੀ ਤੁਹਾਨੂੰ ਕਿੱਥੇ ਪਹੁੰਚਾ ਸਕਦੀ ਹੈ, ਜਿਹੜਾ ਕਿ ਸਾਡੇ ਐਜੂਕੇਸ਼ਨ ਸਿਸਟਮ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਇੱਕ ਬੱਚੇ ਨੂੰ ਪੜ੍ਹਾਓ, ਉਹਨੂੰ ਪੜ੍ਹਾਉਂਦੇ ਐਸੀ ਚੀਜ਼ਾਂ ਨੇ ਜਿਹੜੀਆਂ ਕਦੀ ਸਾਰੀ ਉਮਰ ਉਹਦੇ ਕੰਮ ਨਹੀਂ ਆਉਣੀਆਂ। ਮੈਂ ਤੁਹਾਨੂੰ ਇੱਕ ਪੜ੍ਹਾਈ ਦੀ ਐਗਜ਼ਾਮਪਲ ਦੱਸਦਾ। ਜਮ੍ਹਾਂ, ਪਲੱਸ ਜਿਹਨੂੰ ਕਹਿੰਦੇ, ਮਾਈਨਸ, ਘਟਾਓ, ਤਕਸੀਮ ਤੇ ਜ਼ਰਬ, ਮਲਟੀਪਲਾਈ।
ਬਿਲਕੁਲ।
ਇਹ ਸਵਾਲ ਮੈਨੂੰ ਤੀਜੀ ਕਲਾਸ 'ਚ ਸਿੱਖ ਤੱਕ ਸਿੱਖ ਗਿਆ ਸੀ ਮੈਂ ਪੂਰੇ, ਤੇ ਇਹਦੋਂ ਵੱਧ ਮੈਥਮੈਟਿਕਸ ਮੇਰੇ ਅੱਜ ਤੱਕ ਕੰਮ 'ਚ ਹੀ ਨਹੀਂ ਆਇਆ।
ਹੂੰ ਹੂੰ ਇਸ ਤੋਂ ਵੱਧ ਨਹੀਂ ਆਇਆ।
ਬਾਕੀ ਮੈਂ ਸਾਰੇ ਸਾਰੇ ਆਪਣੇ ਮੈਂਟਲ ਟੌਰਚਰ ਤੇ ਮਾਸਟਰਾਂ ਦੇ ਡੰਡੇ ਖਾਦੇ ਆ।
ਉਹ ਟੈਨ ਥੀਟਾ, ਕੋਸ ਥੀਟਾ, ਉਹ ਅੱਜ ਤੱਕ ਮੈਂ ਕਹਿੰਦਾ।
ਮਾਂ ਟੈਨ ਥੀਟਾ ਟੈਨ ਦੇ ਕੜੇਂ ਠੀਕ ਤਾਂ ਉਹ ਮੈਨੂੰ ਕੋਈ ਲੈਣਾ ਦੇਣਾ ਨਹੀਂ, ਨਾ ਮੈਨੂੰ ਸਮਝ ਆਇਆ ਨਾ ਆਉਣੀ ਹੈ ਜਨਮ 'ਚ ਜਿਹਨੂੰ ਆਉਂਦੀ ਹੋਵੇ।
ਹੂੰ।
ਹਾਂ, ਜਿਹੜਾ ਰਿਸਰਚਰ ਹੈ, ਇਹ ਨਹੀਂ ਕਿ ਉਹ ਵਿਦਿਆ ਨਹੀਂ ਹੈ, ਵਿਦਿਆ ਹੈ। ਜਿਹੜਾ ਰਿਸਰਚਰ ਹੈ, ਆਰੀਆ ਭੱਟ ਹੋਏ ਚੱਲਦੀਆਂ ਨੇ ਉਹਦੇ ਤੇ। ਪਰ ਆਮ ਤੁਸੀਂ ਨੱਬੇ ਪਚਾਨਵੇਂ ਪਰਸੈਂਟ ਨੜਿਨਵੇਂ ਪਰਸੈਂਟ ਜਨਤਾ ਨੂੰ ਇਹ ਤਾਂ ਸਮਝਾ ਦਿਓ ਵੀ ਤੁਸੀਂ ਬਰੱਸ਼ ਕੈਸੇ ਕਰਨਾ ਹੈ, ਤੁਸੀਂ ਰਾਤ ਨੂੰ ਫੋਨ ਕਿੰਨੇ ਵਜੇ ਵੇਖਣਾ ਹੈ, ਤੁਸੀਂ ਫਾਸਟ ਫੂਡ ਖਾਣਾ ਕਿ ਨਹੀਂ। ਤੁਸੀਂ ਕਦੀ ਨਹੀਂ ਕਿਸੇ ਵੀ ਕਿਤਾਬ 'ਚ ਨਹੀਂ ਲਿਖਿਆ ਕਿ ਜਿਹੜੀਆਂ ਮੈਕਡੀ ਸ਼ੈਕਡੀਆਂ ਨੇ ਤੇ ਤੁਸੀਂ ਨਾ ਜਾਓ ਤਾਂ ਕਿ ਤੁਸੀਂ ਬਿਮਾਰ ਹੋ ਕੇ ਕਾਰਪੋਰੇਟ ਘਰਾਣੇ ਦੇ ਅੜਕੇ ਚੜ੍ਹ ਜਾਓਗੇ। ਕਹਿੰਦੇ ਆ? ਨਹੀਂ ਕਹਿੰਦੇ। ਮਰਨ ਦੇ ਉਹਨਾਂ ਦੇ ਹੀ ਹਸਪਤਾਲ ਹੈ, ਉਹਨਾਂ ਦੇ ਹੀ ਕਾਰਪੋਰੇਟ ਹਾਊਸ ਆ, ਉਹਨਾਂ ਦੇ ਹੀ ਬੈਂਕ ਹੈ, ਉਹਨਾਂ ਦੇ ਹੀ ਨਿਲਾਮ ਹੋਣਾ, ਉਹਨਾਂ ਦੀ ਅਸੀਂ ਡੈਥ ਕਰ ਜਾਣੀ ਹੈ। ਇਹ ਲੋਕਾਂ ਨੂੰ ਇਹ ਸਮਝਾਉਣਾ ਐਜੂਕੇਸ਼ਨ ਸਿਸਟਮ ਦਾ ਹਿੱਸਾ ਹੈ।